ਬਾਬੇ ਦੇ ਕਹਿਣ ਤੇ ਕੁੜੀ ਦਾ ਆਇਆ ਵੀਜ਼ਾ ਤੇ ਕੁੜੀ ਵਾਲਿਆਂ ਨੇ ਖੁਸ਼ ਹੋ ਕੇ ਬਾਬੇ ਨੂੰ ਦਿੱਤਾ ਚਾਲੀ ਹਜ਼ਾਰ ਰੁਪਇਆ ਤੇ ਕੁੜੀ ਨੇ ਆਪਣੇ ਹੱਥਾਂ ਦੇ ਨਾਲ ਬਣਾਈ ਬਾਬੇ ਦੀ ਤਸਵੀਰ ਤੇ ਨਾਲ ਲੈ ਆਈ ਬਾਬੇ ਨੂੰ ਕੱਪੜੇ। ਆ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦਈਏ, ਜੋ ਕਿ ਤੁਹਾਨੂੰ ਕਰਕੇ ਰੱਖ ਦੇਵੇਗੀ ਹੈਰਾਨ।
ਇਕਤਾਲੀ ਹਜ਼ਾਰ ਘੱਟ ਦੇ ਦੋ।
ਨਹੀਂ ਜੀ ਬਸ।
ਅੱਛਾ, ਠੀਕ ਹੈ ਪੁੱਤ, ਲਿਆ। ਤੇ ਆ ਚਾਦਰਾਂ ਲਿਆਏ ਆ?
ਹਾਂਜੀ।
ਲਿਆ, ਲਓ ਜੀ, ਲਿਆ ਪੁੱਤ।
ਆ ਮੈਂ ਲੈਣ ਦੀ ਜੋ ਮੈਂ ਫਿਰ ਮਹਿਸੂਸ ਕਰਦੀ ਆ, ਉਹੀ ਲਿਖਾਈ ਆ।
ਇੱਧਰ ਨੂੰ ਦਿਖਾਓ ਜੀ, ਬੋਲ ਕੇ ਦੱਸ ਪੁੱਤ।
ਫਕੀਰਾ ਤੇਰਾ ਸੰਗ ਮੇਰੀ ਜ਼ਿੰਦਗੀ ਬਣਾ ਗਿਆ।
ਫਕੀਰਾ ਮੇਰਾ ਤੇਰਾ ਸੰਗ
ਮੇਰੀ ਜ਼ਿੰਦਗੀ ਬਣਾ ਗਿਆ।
ਮੇਰੀ ਜ਼ਿੰਦਗੀ ਬਣਾ ਗਿਆ। ਅੱਛਾ, ਇਹ ਪੜ੍ਹ ਕੇ ਲਿਖੀ ਆ ਕਿ ਜੋ ਮਹਿਸੂਸ ਕਰਦਾ ਪੁੱਤ?
ਜੋ ਮਹਿਸੂਸ ਕੀਤਾ ਉਹੀ ਲਿਖਿਆ।
ਹੈਂ ਪੁੱਤ?
ਜੋ ਮਹਿਸੂਸ ਕੀਤਾ ਉਹੀ ਲਿਖਿਆ।
ਰੱਖ ਮੇਰੇ ਸਿਰ ਤੇ ਪੁੱਤ, ਫਿਰ ਬੋਲ ਕੇ ਐ ਸਿੱਧੀ ਫੋਟੋ ਦੱਸ, ਬੋਲ ਕੇ ਦੱਸ ਉਧਰ ਨੂੰ ਐ ਐ ਕਰਕੇ ਕਹ ਜੋ ਜੋ ਮਹਿਸੂਸ ਕੀਤਾ ਉਹੀ ਲਿਖਿਆ।
ਜੋ ਮਹਿਸੂਸ ਕੀਤਾ ਉਹੀ ਲਿਖਿਆ। ਮੇਰੇ ਪਾਪਾ ਹੈ ਨਹੀਂ ਸੀ, ਮੈਂ ਇਹਨਾਂ ਨੇ ਆਦਾ ਸਾਰਾ ਕੁਝ ਮੰਨਿਆ।
ਤੇ ਮੈਂ ਤੇਰਾ ਪਾਪਾ ਹੀ ਆ ਪੁੱਤ, ਹੈਂ? ਬੋਲ ਕਹਿ ਦੇ ਕਿ ਹਾਂ ਠੀਕ ਹੈ।
ਹਾਂ, ਇਹ ਮੇਰੇ ਪਿਤਾ ਜੀ ਆ। ਮੈਨੂੰ ਮੇਰੀ ਪੀੜ੍ਹੀ ਦਰ ਪੀੜ੍ਹੀ ਵੀ ਲੋਕਾਂ ਦੀਆਂ ਇੱਥੇ ਮਾਵਾਂ ਆਉਂਦੀਆਂ, ਸਾਡੇ ਕਿਸੇ ਨੇ ਪੀਰਾਂ ਤੇ ਯਕੀਨ ਨਹੀਂ ਕੀਤਾ। ਮੈਨੂੰ ਮੇਰੇ ਮੰਮਾ।
ਕੀ ਦੋਸਤੋ, ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਜਾਓ ਇਹੋ ਜਿਹੇ ਬਾਬੇ ਕੋਲ ਅਤੇ ਆਪਣੀ ਇਸ ਵੀਡੀਓ ਬਾਰੇ ਰਾਏ ਜ਼ਰੂਰ ਦਿਓ, ਕੀ ਵਿਚਾਰ ਨੇ ਤੁਹਾਡੇ।